ਕੋਈ ਨਹੀਂ ਰਹਿ ਗਿਆ ਜੀ, ਸਾਨੂੰ ਡੋਂਕਰ ਛੱਡ ਕੇ ਭੱਜ ਗਿਆ। ਆ ਲਵ ਤੇ ਮੈਂ ਰਹਿ ਗਏ ਬਸ, ਪਹੁੰਚਣ ਵਾਲੇ ਆ ਜੀ ਅਮਰੀਕਾ।
ਆ ਰਹਿ ਗਿਆ ਕਿਲੋਮੀਟਰ ਹੀ ਹੈ ਜੀ ਸਾਰਾ।
ਬਾ ਮੈਕਸੀਕੋ ਵੜਨ ਵਾਲੇ ਆ ਜੀ ਪਨਾਮਾ ਤੋਂ। ਕੈਨੇਡਾ ਦੇ ਵਿੱਚ ਕਿਵੇਂ ਆਪਾਂ ਜੋਬ ਲੱਭ ਸਕਦੇ ਹਾਂ, ਕੈਨੇਡਾ ਦੇ ਵਿੱਚ ਕੀ ਕੀ ਕੰਮ ਆ ਤੇ ਅੱਜ ਦੀ ਡੇਟ ਦੇ ਵਿੱਚ ਕੈਨੇਡਾ ਆਉਣਾ ਵਰਥ ਆ ਜਾਂ ਨਹੀਂ ਵਰਥ, ਦੋ ਹਜ਼ਾਰ ਚੌਵੀ ਦੇ ਵਿੱਚ ਕੀ ਕੈਨੇਡਾ ਦੇ ਵਿੱਚ ਪੀਆਰ ਹੋ ਸਕਦੇ ਹਾਂ ਆਪਾਂ ਜਾਂ ਨਹੀਂ ਹੋ ਸਕਦੇ। ਕੋਈ ਨਹੀਂ ਹੈਗਾ ਜੀ ਜੰਗਲਾਂ 'ਚ। ਉਹ ਸਾਹਮਣੇ ਇੱਕ ਰੋਡ ਜਾਂਦਾ ਲੱਗਦਾ ਲੱਗਦਾ ਉਹੀ ਜਾ ਰਿਹਾ ਜੀ ਅਮਰੀਕਾ ਨੂੰ। ਨਾ ਇੱਥੇ ਕੁਝ ਖਾਣ ਪੀਣ ਨੂੰ, ਨਾ ਪਾਣੀ। ਬੜੀ ਚੜ੍ਹਾਈ ਹੈ ਜੀ, ਪੂਰਾ ਪਹਾੜ ਚੜ੍ਹਨਾ ਇਹ।
ਚਾਰ ਦਿਨਾਂ ਤੋਂ ਬ੍ਰੈਡ ਤੇ ਸਰਦੇ ਪਏ ਆ।
ਬ੍ਰੈਡ ਤੇ ਪੱਤੇ ਖਾਦੇ ਸੀਗੇ ਇੱਕ ਜਗ੍ਹਾ ਤੇ ਰਸਤੇ 'ਚ। ਇਹ ਛੋਟੇ ਛੋਟੇ ਜਵਾਕਾਂ ਨੂੰ ਇੱਥੇ ਫਿਸ਼ਿੰਗ ਸਿਖਾ ਰਹੇ ਨੇ ਗੋਰੇ, ਤਾਂ ਹੀ ਇਹ ਗੋਰਿਆਂ ਦੇ ਜਵਾਕ ਤੇਜ਼ ਹੁੰਦੇ ਨੇ। ਐਕਟੀਵਿਟੀਜ਼ ਇਹ ਪਹਿਲੇ ਦਿਨ ਤੋਂ ਆਪ ਸਿਖਾਉਂਦੇ ਨੇ ਬੱਚਿਆਂ ਨੂੰ। ਇਹ ਜਲ ਮੁਰਗੀਆਂ ਜੀ ਕੈਨੇਡਾ ਦੀਆਂ। ਅਠਾਰਾਂ ਉੱਨੀ ਡਾਲਰ ਮਤਲਬ ਵੀ ਬੇਸਿਕ ਪੇ ਰੇਟ ਇੱਥੇ ਮਿਲ ਹੀ ਜਾਂਦਾ ਘੰਟੇ ਦਾ, ਪਰ ਆਪਣੇ ਉੱਧਰ ਤਾਂ ਦਸ ਦਸ ਤੇ ਵੀ ਲੋਕ ਬਾਰਾਂ ਬਾਰਾਂ ਤੇ ਵੀ ਕੈਸ਼ ਤੇ ਕੰਮ ਕਰਾਈ ਜਾਂਦੇ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਫੇਰ ਇੱਕ ਮੇਰੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦੀ ਜਰਨੀ ਜਿਹੜੀ ਹੈਗੀ ਆ ਮੈਂ ਤੁਹਾਨੂੰ ਇਹਦੇ ਵਿੱਚ ਦਿਖਾਉਣ ਜਾਵਾਂਗਾ, ਗੱਲਾਂ ਬਾਤਾਂ ਵੀ ਚੱਲਣਗੀਆਂ ਬਲੌਗ ਦੇ ਵਿੱਚ ਵਿੱਚ ਨਾਲ ਨਾਲ, ਜਿਵੇਂ ਅੱਗੇ ਬਲੌਗ ਦੇ ਵਿੱਚ ਕਰਦੇ ਹਾਂ ਆਪਾਂ। ਤੇ ਸਭ ਤੋਂ ਵੱਡੀ ਗੱਲ, ਆਪਾਂ ਅੱਜ ਮਤਲਬ ਚੱਲੇ ਆ Montreal. ਪਹਿਲੀ ਵਾਰ ਆਪਾਂ ਮਤਲਬ ਵੀ Montreal ਚੱਲੇ ਆ ਤੇ ਦੋ ਮਹੀਨੇ ਹੋਏ ਨੇ ਮੈਨੂੰ, ਦੋ ਢਾਈ ਢਾਈ ਕੁ ਮੰਥ, ਤੇ Montreal ਚੱਲੇ ਆ ਆਪਾਂ। ਤੇ ਨਾਲੇ ਤਾਂ ਉੱਥੇ ਆਪਣਾ ਲਵਕਰਨ ਸਿੰਘ ਮੇਰਾ ਮਤਲਬ ਵੀ ਬ੍ਰਦਰ ਇਨ ਲੋ ਆ, ਉਹਨੂੰ ਛੱਡਣ ਚੱਲੇ ਆ ਆਪਣੀ ਗੱਡੀ ਦੇ ਵਿੱਚ, ਤੇ ਨਾਲੇ ਆਪਾਂ ਐਕਸਪੀਰੀਅੰਸ ਕਰਨ ਚੱਲੇ ਆ ਕਿ Montreal ਹੈਗਾ ਕਿਵੇਂ ਦਾ ਤੇ Montreal ਦੇ ਵਿੱਚ ਆਪਣਾ ਕੀ ਡਿਫਰੈਂਸ ਆ ਬਰੈਂਪਟਨ ਨਾਲੋਂ ਤੇ ਕੀ ਆ। ਵੈਸੇ ਸੁਣਨ ਚ ਆਇਆ ਕਿ Montreal ਥੋੜ੍ਹਾ ਜਿਹਾ ਕੰਜਸਟਡ ਆ ਤੇ ਪੁਰਾਣਾ ਸ਼ਹਿਰ ਜ਼ਿਆਦਾ ਹਨਾ, ਬਰੈਂਪਟਨ ਖੁੱਲ੍ਹਾ ਡੁੱਲਾ ਤੇ ਪੰਜਾਬੀ ਇੱਥੇ ਬਰੈਂਪਟਨ 'ਚ ਜ਼ਿਆਦਾ ਨੇ, ਇੱਥੇ ਮਿਸੀਸਾਗਾ, ਬਰੈਂਪਟਨ, ਮਾਲਟਨ ਦੇ ਵਿੱਚ, ਤੇ Montreal ਦੇ ਵਿੱਚ ਥੋੜ੍ਹੇ ਪੰਜਾਬੀ ਘੱਟ ਨੇ। ਆਪਾਂ ਹੁਣ ਚੱਲਦੇ ਹਾਂ, ਆਪਣੀ ਜਰਨੀ ਸਟਾਰਟ ਕਰਨ ਲੱਗੇ ਹਾਂ ਆਪਾਂ। ਅੱਜ ਤਰੀਕ ਹੈਗੀ ਹੈ ਜੀ ਤੇਈ ਤਰੀਕ, ਤੇਈ ਤਰੀਕ ਦਾ ਟਾਈਮ ਹੈ ਜੀ, ਤੇ ਸਵੇਰੇ ਆਪਾਂ ਸੱਤ ਵਜੇ ਨਿਕਲਣ ਲੱਗੇ ਹਾਂ ਇੱਥੋਂ। ਇਹ ਗੱਡੀ ਹੈ ਜੀ ਆਪਣੀ ਜਿਹਦੇ ਵਿੱਚ ਆਪਾਂ ਜਾਵਾਂਗੇ ਤੇ ਆਪਣਾ ਸਫ਼ਰ ਆਪਾਂ ਸਟਾਰਟ ਕਰਨ ਲੱਗੇ ਹਾਂ ਜੀ ਹੁਣ। ਬਾਕੀ ਤੁਹਾਨੂੰ ਦਿਖਾਉਂਦੇ ਹਾਂ ਜਿਵੇਂ ਜਿਵੇਂ ਰਸਤੇ ਦੇ ਵਿੱਚ ਵਿਊ ਆਉਣਗੇ, ਜੋ ਵੀ ਆਪਣਾ ਹੋਏਗਾ ਜੀ ਹਨਾ ਰਸਤੇ ਦਾ ਆਪਣਾ ਜਰਨੀ ਦੇ ਸਫ਼ਰ, ਜਿਵੇਂ ਵੀ ਆਪਣਾ ਅੱਗੇ ਜਾਵਾਂਗੇ ਤੁਹਾਨੂੰ ਨਾਲ ਨਾਲ ਦੱਸੀ ਜਾਵਾਂਗੇ ਕੀ ਆਪਣਾ ਐਕਸਪੀਰੀਅੰਸ ਆ, ਕਿਵੇਂ ਆਪਾਂ ਟਰੈਵਲ ਕਰ ਸਕਦੇ ਹਾਂ, ਕਿੰਨੇ ਕਿਲੋਮੀਟਰ ਆਪਾਂ ਨੂੰ ਪੈਂਦਾ ਤੇ ਗੱਡੀ ਨੇ ਆਪਣਾ ਤੇਲ ਕਿੰਨਾ ਖਾਧਾ ਤੇ ਆਪਣੀ Montreal ਦੇ ਵਿੱਚ ਕੀ ਕੋਸਟ ਆਈ ਘੁੰਮਣ ਦੀ, ਇਹ ਸਾਰਾ ਕੁਝ ਆਪਾਂ ਤੁਹਾਨੂੰ ਇਸ ਬਲੌਗ ਦੇ ਵਿੱਚ ਦੱਸਾਂਗੇ। ਨਾਲ ਨਾਲ ਆਪਾਂ ਗੱਲਾਂ ਕਰਾਂਗੇ ਇੰਪੋਰਟੈਂਟ ਗੱਲਾਂ ਜੋ ਕੈਨੇਡਾ ਨੂੰ ਲੈ ਕੇ ਮੈਨੂੰ ਸਵਾਲ ਆਉਂਦੇ ਨੇ ਕਿ ਕੈਨੇਡਾ ਦੇ ਵਿੱਚ ਕਿਵੇਂ ਆਪਾਂ ਜੋਬ ਲੱਭ ਸਕਦੇ ਹਾਂ, ਕੈਨੇਡਾ ਦੇ ਵਿੱਚ ਕੀ ਕੀ ਕੰਮ ਆ ਤੇ ਅੱਜ ਦੀ ਡੇਟ ਦੇ ਵਿੱਚ ਕੈਨੇਡਾ ਆਉਣਾ ਵਰਥ ਆ ਜਾਂ ਨਹੀਂ ਵਰਥ, ਦੋ ਹਜ਼ਾਰ ਚੌਵੀ ਦੇ ਵਿੱਚ ਕੀ ਕੈਨੇਡਾ ਦੇ ਵਿੱਚ ਪੀਆਰ ਹੋ ਸਕਦੇ ਹਾਂ ਆਪਾਂ ਜਾਂ ਨਹੀਂ ਹੋ ਸਕਦੇ। ਤੇ ਆਪਣੀ ਗੱਡੀ ਦੇ ਵਿੱਚ ਆਪਾਂ ਬਾਕੀ ਇਹ ਆਪਣਾ ਲਾਇਆ ਸੀਗਾ ਲੈ ਕੇ ਨਿਰਭਉ ਨਿਰਵੈਰ। ਨਿਰਭਉ ਨਿਰਵੈਰ ਦਾ ਮਤਲਬ ਹੁੰਦਾ ਕਿ ਨਾ ਕਿਸੇ ਤੋਂ ਡਰਨ ਵਾਲਾ ਤੇ ਨਾ ਕਿਸੇ ਨਾਲ ਵੈਰ ਵਾਲਾ, ਇਹ ਮਤਲਬ ਆਪਣੀ ਬਾਣੀ ਦੇ ਵਿੱਚ ਆ। ਤੇ ਨਾ ਆਪਾਂ ਨੂੰ ਕਿਸੇ ਦਾ ਡਰ ਤੇ ਨਾ ਆਪਾਂ ਕਿਸੇ ਨਾਲ ਬੈਰ ਰੱਖਦੇ ਕਿ ਹਨਾ ਆਪਣਾ ਕੋਈ ਮਤਲਬ ਵੀ ਆਪਣਾ ਮਨ ਦੇ ਵਿੱਚ ਇਹ ਨਹੀਂ ਹੁੰਦਾ ਕਿ ਆਪਾਂ ਕਿਸੇ ਦਾ ਬੁਰਾ ਕਰੀਏ ਜਾਂ ਕਿਸੇ ਦਾ ਨੁਕਸਾਨ ਕਰੀਏ, ਉਹਨੂੰ ਆਪਾਂ ਵੈਰ ਕਹਿ ਦਿੰਦੇ ਹਾਂ। ਵੈਰ ਦੇਖੋ ਮਤਲਬ ਵੀ ਮੇਰੀ ਨਿਗਾਹ ਦੇ ਵਿੱਚ ਵੈਰ ਇਹੀ ਚੀਜ਼ ਨੂੰ ਕਿਹਾ ਜਾਂਦਾ ਕਿ ਅਗਰ ਆਪਾਂ ਕਿਸੇ ਦਾ ਨੁਕਸਾਨ ਕਰਦੇ ਹਾਂ, ਆਪਾਂ ਆਪਣੇ ਦਿਲ ਦੇ ਵਿੱਚ ਹੇਟ ਰੱਖਦੇ ਹਾਂ ਵੀ ਮੈਂ ਉਹਦਾ ਨੁਕਸਾਨ ਕਰਾਂ ਫਾਈਨੈਂਸ਼ੀਅਲੀ ਜਾਂ ਹਨਾ ਫਿਜ਼ੀਕਲੀ ਕਿਸੇ ਵੀ ਤਰੀਕੇ, ਉਹ ਚੀਜ਼ ਨੂੰ ਆਪਾਂ ਵੈਰ ਕਹਿ ਸਕਦੇ ਹਾਂ। ਬਾਕੀ ਛੋਟੇ ਮੋਟੇ ਮਨ ਮੁਟਾਵ ਜਾਂ ਇਹ ਚੀਜ਼ਾਂ ਇਹ ਹਰੇਕ ਦੀ ਜ਼ਿੰਦਗੀ ਦੇ ਵਿੱਚ ਹੁੰਦੀਆਂ ਨੇ। ਤੇ ਵੈਸੇ ਤਾਂ ਵਾਹਿਗੁਰੂ ਨੇ ਆਪਾਂ ਨੇ ਇਹ ਚੀਜ਼ ਤੋਂ ਮਨਾ ਕੀਤਾ ਵੀ ਕਿਸੇ ਨਾਲ ਇਹ ਮਨ ਮੁਟਾਵ ਜਾਂ ਛੋਟੀ ਮੋਟੀਆਂ ਇਹ ਜੋ ਆਪਣੀਆਂ ਦਿੱਕਤ ਪਰੇਸ਼ਾਨੀਆਂ ਆਉਂਦੀਆਂ ਨੇ, ਇਹ ਚੀਜ਼ ਵੀ ਨਹੀਂ ਰੱਖਣੀ ਆ। ਤੇ ਬਾਕੀ ਆਪਾਂ ਚੱਲਦੇ ਹਾਂ ਤੇ ਤੁਹਾਨੂੰ ਦਿਖਾਵਾਂਗੇ ਜਰਨੀ ਅੱਗੇ ਜਿਵੇਂ ਜਿਵੇਂ ਲਵ ਕਰਨ ਆਉਣ ਵਾਲਾ, ਲਵ ਦੇ ਨਾਲ ਆਪਾਂ ਚੱਲੇ ਹਾਂ। ਬਾਕੀ ਰਸਤੇ ਦੇ ਵਿੱਚ ਔਨ ਰੂਟ ਆਉਂਦੇ ਨੇ, ਕਿਵੇਂ ਦਾ ਰੋਡ ਆ, ਕੀ ਆਪਣੀ ਗੱਡੀ ਸਰਵਿਸ ਕਰਾਏ ਤੋਂ ਬਾਅਦ ਆਪਣਾ ਐਵਰੇਜ ਕੀ ਦੇਵੇਗੀ ਤੇ ਹੁਣ ਕੀ ਸਰਵਿਸ ਕਰਾਏ ਤੋਂ ਬਿਨਾਂ ਪਹਿਲਾਂ ਕੀ ਐਵਰੇਜ ਦੇਵੇਗੀ। ਮਤਲਬ Montreal ਤੋਂ ਵਾਪਿਸ ਆ ਕੇ ਆਪਾਂ ਥੋੜ੍ਹੇ ਬਹੁਤੇ ਟਾਈਮ 'ਚ ਸਰਵਿਸ ਕਰਾਵਾਂਗੇ। ਉਹ ਨੈਕਸਟ ਵਲੋਗਸ ਦੇ ਵਿੱਚ ਦੱਸਾਂਗਾ ਮੈਂ ਕਿ ਮੈਨੂੰ ਇਹ ਗੱਡੀ ਹਨਾ ਕਿਵੇਂ ਕਿੰਨਾ ਕੁ ਖਰਚਾ ਪੈਂਦਾ ਗੱਡੀ ਦਾ ਤੇ ਕੀ ਕੀ ਕੋਸਟ ਆਉਂਦੀ ਹੈ। ਔਨ ਰੋਡ ਪਹੁੰਚਣ ਵਾਲੇ ਆ ਜੀ ਆਪਾਂ। ਇਹ ਪਹੁੰਚ ਗਏ ਜੀ ਆਪਾਂ Montreal ਤੇ ਇਹ ਗੱਡੀ ਕਰਤੀ ਜੀ ਆਪਾਂ ਨੇ ਲੋਕ। ਤੇ ਇਹ ਹੈਗਾ ਜੀ ਆਪਣਾ ਲਵਕਰਨ ਸਿੰਘ ਦਾ ਘਰ, ਤੀਹ ਨੰਬਰ ਘਰ ਹੈ ਜੀ ਇੱਥੇ। ਸਟਰੀਟ ਦਾ ਨਾਮ ਅਜੇ ਮੈਨੂੰ ਪਤਾ ਨਹੀਂ। ਘਰ ਵਧੀਆ ਬਣਿਆ ਹੋਇਆ ਜੀ। ਇਹ ਆਪਣਾ ਦੋ ਗੈਰੇਜ ਨੇ ਨੀਚੇ, ਬਾਕੀ ਇਹ ਕਹਿੰਦਾ ਵੀ ਬੇਸਮੈਂਟ ਵੀ ਆਪਣੇ ਕੋਲ ਆ ਤੇ ਉੱਪਰਲਾ ਫਲੋਰ ਵੀ ਆਪਣੇ ਕੋਲ ਆ। ਇਹ ਘਰ ਬਹੁਤ ਵਧੀਆ ਬਣਿਆ ਹੋਇਆ ਬਾਹਰੋਂ ਦੇਖਣ ਨੂੰ, ਅੰਦਰੋਂ ਦੇਖਦੇ ਆ ਜਾ ਕੇ। ਅੰਦਰ ਵੀ ਸੋਹਣਾ ਜੀ ਘਰ ਤਾਂ। ਅੱਜ ਹੈਗਾ ਜੀ ਆਪਣਾ ਦੂਜਾ ਦਿਨ Montreal ਦੇ ਵਿੱਚ। ਕੱਲ੍ਹ ਆਪਾਂ ਇੱਥੇ ਪਹੁੰਚ ਗਏ ਸੀਗੇ ਤੇ ਕੱਲ੍ਹ ਆਪਾਂ ਨੂੰ ਤਕਰੀਬਨ ਹਨੇਰਾ ਹੋ ਗਿਆ ਸੀਗਾ ਇੱਥੇ ਪਹੁੰਚਦਿਆਂ ਨੂੰ, ਕਿਉਂਕਿ ਮਤਲਬ ਵੀ ਸ਼ਾਮ ਦੇ ਚਾਰ ਪੰਜ ਵੱਜ ਗਏ ਸੀਗੇ। ਉਸ ਤੋਂ ਬਾਅਦ ਫਿਰ Montreal ਚਲੇ ਗਏ ਸੀਗੇ ਥੋੜ੍ਹਾ ਜਿਹਾ, ਉਹ ਥੋੜ੍ਹਾ ਜਿਹਾ ਮੈਂ ਕਲਿੱਪ ਲੈਣੇ ਭੁੱਲ ਗਿਆ, ਵੀਡੀਓ ਬਣਾਉਣੀ ਭੁੱਲ ਗਿਆ ਉੱਥੇ ਮੈਂ, ਤੇ ਸੌਰੀ ਉਸ ਚੀਜ਼ ਲਈ। ਤੇ ਅੱਜ ਹੈਗਾ ਜੀ ਆਪਣਾ ਦੂਜਾ ਦਿਨ Montreal ਦੇ ਵਿੱਚ ਤੇ ਅੱਜ ਆਪਾਂ ਹੁਣ ਚੱਲੇ ਹਾਂ ਜੀ ਮਾਊਂਟ ਰੋਇਲ। ਮਾਊਂਟ ਰੋਇਲ ਇੱਥੇ ਸਭ ਤੋਂ ਮਤਲਬ ਫੇਮਸ ਜਗ੍ਹਾ Montreal ਦੀ। Montreal ਦੀ ਸਭ ਤੋਂ ਫੇਮਸ ਜਗ੍ਹਾ ਕਿਵੇਂ ਆ ਕਿ ਇੱਥੇ ਜਿਹੜਾ ਮਤਲਬ Montreal ਸ਼ਹਿਰ ਆ, ਇਹਦੇ ਨਾਲ ਇੱਕ ਮਤਲਬ ਵੀ ਆਪਣਾ ਆਪਣਾ ਪੰਜਾਬੀ 'ਚ ਗੱਲ ਕਰੀਏ ਤਾਂ ਪਹਾੜ ਪੈਂਦਾ। ਉਹ ਪਹਾੜ ਦੇ ਉੱਪਰ ਜਦੋਂ ਆਪਾਂ ਚੜ੍ਹਦੇ ਆ, ਮਤਲਬ ਵੀ ਕੁਛ ਥੋੜ੍ਹਾ ਜਿਹਾ ਵੋਕ ਵੀ ਕਰਨੀ ਪੈਂਦੀ ਹੈ ਸ਼ਾਇਦ, ਮੈਨੂੰ ਦੱਸਿਆ ਜਿਵੇਂ ਲਵ ਕਰਨੇ, ਤੇ ਨੀਚੇ ਤੱਕ ਅੱਧ ਤੱਕ ਗੱਡੀ ਵੀ ਜਾਂਦੀ ਆ। ਤੇ ਜਦੋਂ ਉਹਦੇ ਉੱਪਰ ਚੜ੍ਹਦੇ ਆ ਤਾਂ ਉੱਥੋਂ ਸਾਰਾ Montreal ਦਾ ਬਿਲਡਿੰਗਸ, ਸਾਰਾ Montreal ਦਾ ਡਾਊਨਟਾਊਨ ਦਿਖਦਾ। ਤੇ ਉਹੀ ਆਪਾਂ ਅੱਜ ਦੇਖਣ ਚੱਲੇ ਆ। ਉਸ ਤੋਂ ਬਾਅਦ ਡਾਊਨਟਾਊਨ ਵੀ ਘੁੰਮਾਂਗੇ ਥੋੜ੍ਹਾ ਜਿਹਾ ਤੇ ਤੁਹਾਨੂੰ ਦਿਖਾਉਂਦੇ ਆ ਅੱਗੇ ਜਿਵੇਂ ਜਿਵੇਂ ਸਾਰਾ ਸਫ਼ਰ। ਇਹ ਦੇਖੋ ਜੀ, Montreal ਆਏ ਹੋਏ ਆ। ਉਹ ਮੁੰਡਾ ਇੱਕ ਚੋਬਰ ਤੇ ਮਾਊਂਟ ਰਾਇਲ ਚੜ੍ਹ ਰਹੇ ਆ ਪਹਾੜ ਤੇ। ਕਾਫੀ ਫੇਮਸ ਜਗ੍ਹਾ Montreal ਦੀ। ਕਿਵੇਂ ਲੱਗ ਰਿਹਾ ਲਵ?
ਮਜ਼ਾ ਆ ਰਿਹਾ।
ਐਡਵੈਂਚਰ ਹੋ ਰਿਹਾ?
ਹਾਂ ਹਾਂ ਪੂਰਾ।
ਚਲੋ ਦਿਖਾਉਂਦੇ ਆ ਤੁਹਾਨੂੰ ਵੀ ਉੱਪਰ ਜਾ ਕੇ।
ਆਜੋ ਆਜੋ ਫਿਰ, ਆਜੋ ਗਾਈਜ਼ ਆਜੋ, ਤੁਹਾਨੂੰ ਅੱਗੇ ਵਿਖਾਣੇ ਆ ਕਿਵੇਂ ਜਾਂਦਾ ਫਿਰ ਸਫ਼ਰ।
ਇਹ ਦੇਖੋ, ਮਤਲਬ ਕਈ ਇੱਥੇ ਐਵੇਂ ਦੀ ਜਗ੍ਹਾ ਤੇ ਆ ਕੇ ਕਹਿ ਦਿੰਦੇ ਨੇ ਅਮਰੀਕਾ ਦੀ ਡੋਂਕੀ ਲਾ ਰਹੇ ਹਾਂ ਜੀ ਅਸੀਂ, ਪਨਾਮਾ ਦੇ ਜੰਗਲਾਂ 'ਚ ਫਿਰ ਰਹੇ ਹਾਂ ਜੀ ਅਸੀਂ।
ਅਸੀਂ ਵੀ ਲਾ
ਦੇਖੋ ਪੂਰਾ ਉਹੀ ਲੁੱਕ ਪੈਂਦੀ ਆ। ਕੋਈ ਨਹੀਂ ਰਹਿ ਗਿਆ ਜੀ, ਸਾਨੂੰ ਡੋਂਕਰ ਛੱਡ ਕੇ ਭੱਜ ਗਿਆ ਆ। ਲਵ ਤੇ ਮੈਂ ਰਹਿ ਗਏ, ਬਸ ਪਹੁੰਚਣ ਵਾਲੇ ਹਾਂ ਜੀ ਅਮਰੀਕਾ।
ਆ ਰਹਿ ਗਿਆ ਕਿਲੋਮੀਟਰ ਹੀ ਹੈ ਜੀ ਸਾਰਾ।
ਬਾ ਮੈਕਸੀਕੋ ਵੜਨ ਵਾਲੇ ਹਾਂ ਜੀ ਪਨਾਮਾ ਤੋਂ। ਐਵੇਂ ਕਈ ਕਹਿ ਕੇ ਪਾਗਲ ਬਣਾ ਲੈਂਦੇ ਨੇ, ਵਿਊ ਲੈ ਲੈਂਦੇ ਨੇ। ਗੱਡੀਆਂ ਵੀ ਆਉਂਦੀਆਂ ਨੇ ਲਵ ਹਨਾ ਇੱਥੇ, ਹਾਂ ਦੇ ਫੋਰ ਬਾਈ ਫੋਰ ਆਫ ਰੋਡਿੰਗ ਵਾਲੀਆਂ ਚੜਾਉਂਦੇ ਹੋਣੇ ਲੋਕ ਇੱਥੇ, ਰਸਤਾ ਬਣਿਆ ਹੋਇਆ।
ਇੱਕ ਬੰਦ
ਕੋਈ ਨਹੀਂ ਹੈਗਾ ਜੀ ਜੰਗਲਾਂ 'ਚ। ਉਹ ਸਾਹਮਣੇ ਇੱਕ ਰੋਡ ਜਾਂਦਾ ਲੱਗਦਾ ਲੱਗਦਾ ਉਹੀ ਜਾ ਰਿਹਾ ਜੀ ਅਮਰੀਕਾ ਨੂੰ। ਨਾ ਇੱਥੇ ਕੁਝ ਖਾਣ ਪੀਣ ਨੂੰ, ਨਾ ਪਾਣੀ। ਬੈਗ ਸੀਗੇ ਜੀ, ਉਹ ਵੀ ਸੁੱਟਿਆ ਏ ਪਿੱਛੇ।
ਚੜਨ ਦੀ ਹਿੰਮਤ ਨਹੀਂ ਫਿਰ ਨਾਲ ਜੀ।
ਬੜੀ ਚੜ੍ਹਾਈ ਹੈ ਜੀ, ਪੂਰਾ ਪਹਾੜ ਚੜ੍ਹਨਾ ਇਹ।
ਚਾਰ ਦਿਨਾਂ ਤੋਂ ਬ੍ਰੈਡ ਤੇ ਸਾੜਦੇ ਪਏ ਆ।
ਬ੍ਰੈਡ ਤੇ ਪੱਤੇ ਖਾਦੇ ਸੀਗੇ ਇੱਕ ਜਗ੍ਹਾ ਤੇ ਰਸਤੇ 'ਚ। ਇਹ ਆ ਗਿਆ ਜੀ ਰੋਡ, ਤੇ ਜੇ ਜਾਣਾ ਜੀ ਇੱਧਰੋਂ ਵੀ ਜਾ ਸਕਦੇ ਆ, ਠੀਕ ਆ, ਸਾਹਮਣੇ ਸ਼ਾਰਟਕਟ ਆ। ਲੈ ਵੀ ਇੱਧਰੋਂ ਰੋਡ ਤੇ ਹੀ ਚੱਲਦੇ ਆ, ਨਾਲੇ ਰੌਣਕ। ਇਹ ਹੈ ਜੀ ਵਿਊ ਰਸਤੇ 'ਚ ਇੱਕ ਲੇਕ ਸੀਗੀ ਪਿੱਛੇ, ਇੱਧਰ ਨੂੰ ਉੱਪਰ ਜਾ ਰਹੀ ਆ। ਮੌਸਮ ਬੜਾ ਵਧੀਆ ਅੱਜ। ਇਹ ਹੈ ਜੀ ਲੇਕ ਦੇਖੋ। ਇਹ ਛੋਟੇ ਛੋਟੇ ਜਵਾਕਾਂ ਨੂੰ ਇੱਥੇ ਫਿਸ਼ਿੰਗ ਸਿਖਾ ਰਹੇ ਨੇ ਗੋਰੇ। ਤਾਂ ਹੀ ਇਹ ਗੋਰਿਆਂ ਦੇ ਜਵਾਕ ਤੇਜ਼ ਹੁੰਦੇ ਨੇ, ਐਕਟੀਵਿਟੀਜ਼ ਇਹ ਪਹਿਲੇ ਦਿਨ ਤੋਂ ਆਪ ਸਿਖਾਉਂਦੇ ਨੇ ਬੱਚਿਆਂ ਨੂੰ। ਆਪਣੇ ਇੱਥੇ ਜਵਾਕ ਨੇੜੇ ਆ ਜਾਵੇ ਆਪਣੇ ਵਾਲਾ, ਮਾਵਾਂ ਨੇ ਭੱਜ ਕੇ ਪੈਣਾ ਵੀ ਤੂੰ ਵਿੱਚ ਨਾ ਗਿਰ ਜੀ। ਭਾਈ ਭਾਈ ਮੈਂ ਵੀ ਦੇਖੋ ਜੀ ਮੌਸਮ ਬੜਾ ਵਧੀਆ ਹੋ ਰਿਹਾ ਅੱਜ। ਇਹ ਜਲ ਮੁਰਗੀਆਂ ਜੀ ਕੈਨੇਡਾ ਦੀਆਂ।
ਵਧੀਆ ਜੀ, ਪੀਸਫੁਲ ਜਗ੍ਹਾ। ਇਹ ਐਵੇਂ ਇੱਥੇ ਪਾਣੀ ਦੀਆਂ ਟੂਟੀਆਂ ਜੀ, ਐਵੇਂ ਦੱਬੋ ਤੇ ਪਾਣੀ ਪੀਓ। ਤੇ ਪਹੁੰਚ ਗਏ ਜੀ ਆਪਾਂ ਜਿੱਥੇ ਸਾਰਾ ਵਿਊ ਦਿਖਦਾ। ਬਾਕੀ ਮੌਸਮ ਖਰਾਬ ਹੋ ਗਿਆ ਜ਼ਿਆਦਾ, ਹਜੇ ਤੱਕ ਦਾ ਮੀਂਹ ਆਇਆ ਨਹੀਂ, ਬਟ ਆਉਣ ਵਾਲੇ ਦੇ ਚਾਂਸ ਨੇ ਪੂਰੇ। ਹਵਾ ਬੜੀ ਤੇਜ਼ ਚੱਲ ਰਹੀ ਹੈ ਜੀ। ਉਹ ਦੇਖੋ ਜੀ, ਇਹ ਹੈਗਾ ਇੱਕ ਕਿਊਬਿਕ ਦਾ ਝੰਡਾ। ਇਹ ਚਰਚ ਬਣੀ ਹੋਈ ਹੈ ਜੀ ਤੇ ਚਰਚ ਦੇ ਸਾਹਮਣੇ ਉਹ ਉਧਰ ਵਿਊ ਆ ਪੂਰਾ Montreal ਦਿਖਦਾ ਜੀ ਇੱਥੋਂ। ਇਹ Montreal ਦੀ ਸਭ ਤੋਂ ਉੱਚੀ ਜਗ੍ਹਾ ਤੇ ਪੂਰਾ Montreal ਦਾ ਵਿਊ ਆਉਂਦਾ ਜੀ ਇੱਥੋਂ। ਉਹ ਦੇਖੋ ਸਾਹਮਣੇ ਬਿਲਡਿੰਗ ਆ। ਇਹ ਚਰਚ ਦਾ ਫਰੰਟ ਤੋਂ ਵਿਊ ਇਧਰੋਂ। Montreal ਮਤਲਬ ਵੀ ਆਪਾਂ ਇਹ ਕਹਿ ਸਕਦੇ ਹਾਂ ਵੀ ਬਰੈਂਪਟਨ ਟੋਰਾਂਟੋ ਨਾਲੋਂ ਥੋੜੀ ਜੀ ਘੁੰਮਣ ਫਿਰਨ ਲਈ ਵਧੀਆ ਜਗ੍ਹਾ। ਤੇ Montreal ਇੱਕ ਟਾਪੂ ਆ ਮੇਰੇ ਅਕੋਰਡਿੰਗ, ਆਈਲੈਂਡ ਹੈ ਇਹ। ਮੈਂ ਨਹੀਂ ਪਤਾ, ਮੈਨੂੰ ਨਹੀਂ ਪਤਾ ਵੀ ਇਹ ਚੀਜ਼ ਦਾ ਸਰਕਾਰ ਇਹ ਚੀਜ਼ ਨੂੰ ਕਹਿੰਦੀ ਆ ਆਈਲੈਂਡ ਜਾਂ ਨਹੀਂ, ਬਟ ਤੁਸੀਂ ਅਗਰ ਮੈਪ ਤੇ ਦੇਖੋਗੇ, ਗੂਗਲ ਮੈਪ ਤੇ ਜਾ ਕੇ, ਤਾਂ ਇਹ ਪ੍ਰੋਪਰ ਇੱਕ ਆਈਲੈਂਡ ਆ। ਇਹਦੇ ਇਧਰੋਂ ਵੀ ਰਿਵਰ ਆ ਤੇ ਇਹਦੇ ਦੂਜੇ ਪਾਸੇ ਵੀ ਰਿਵਰ ਆ। ਤੇ ਮਤਲਬ ਇੱਕ ਤਰ੍ਹਾਂ ਦੇ ਬੇਸਿਕਲੀ ਆਪਾਂ ਆਈਲੈਂਡ ਤੇ ਘੁੰਮਣ ਆਏ ਆ Montreal, ਪਰ ਸ਼ਹਿਰ ਬੜਾ ਤਕੜਾ ਇਹ। ਕਿਊਬੈਕ ਸਿਟੀ ਦਾ ਮਤਲਬ ਸਭ ਤੋਂ ਫੇਮਸ ਸ਼ਹਿਰ ਇਹੀ ਆ। ਦੂਜੇ ਨੰਬਰ ਤੇ ਆ ਜਾਂਦੀ ਆ ਫਿਰ ਕਿਊਬੈਕ ਸਿਟੀ। ਪਹਿਲੇ ਤਾਂ ਲਾ ਲਓ ਚਾਹੇ ਕਿਊਬੈਕ ਸਿਟੀ, ਕਿਉਂਕਿ ਕਿਊਬੈਕ ਸਿਟੀ ਆਪਣਾ ਸ਼ਾਇਦ ਕੈਪੀਟਲ ਆ, ਹਨਾ ਲਾਲ?
ਹਾਂ ਮੈਂ
ਤੇ ਕਿਊਬੈਕ ਸਿਟੀ ਕੈਪੀਟਲ ਆ Montreal ਦੀ, ਸੌਰੀ ਉਹਦੀ ਕਿਊਬੈਕ ਦੀ। ਕਿਊਬੈਕ ਇੱਕ ਪ੍ਰੋਵਿੰਸ ਹੈ। ਤੇ ਇਹ ਦੇਖੋ ਤੁਸੀਂ ਅਸਲੀ ਵਿਊ ਇਧਰੋਂ, ਇਹ ਵਿਊ ਹੈ ਜੀ ਪੂਰਾ। ਉਹ ਪਿੱਛੇ ਜਿਹੜੀ ਆਪਣਾ ਤੁਸੀਂ ਇਹ ਸ਼ਹਿਰ ਦੇ ਪਰਲੀ ਸਾਈਡ ਦੇਖੋ, ਉਹ ਰਿਵਰ ਦਿਖ ਰਹੀ ਆ। ਕੱਲ ਉਹ ਉੱਥੇ ਗਏ ਸੀਗੇ ਪਰ ਰਿਵਰ ਦੇ ਕੋਲ। ਤੇ ਵਰਡਨ, ਵਰਡਨ ਸ਼ਹਿਰ ਸੀ ਹਨਾ ਉਹਨਾਂ, ਵਰਡਨ ਜਗ੍ਹਾ ਦਾ ਨਾਮ ਸੀਗਾ ਉਹ Montreal ਦੇ ਵਿੱਚ ਜਿੱਥੇ ਉਹ ਰਿਵਰ ਕੋਲ ਗਏ ਸੀ, ਵਰਡਨ। ਤੇ ਅੱਜ ਇਹ ਆਪਾਂ ਹੈਗੇ ਆ ਮੌਂਟ ਰਾਇਲ, ਮੌਂਟ ਰਾਇਲ ਕਹਿੰਦੇ ਨੇ ਇਹਨੂੰ ਜਗ੍ਹਾ ਨੂੰ। ਇਹ ਦੇਖੋ ਜੀ, ਇੱਕ Montreal ਦੇ ਵਿੱਚ ਹੋਰ ਚੀਜ਼ ਦੇਖੀ, ਇੱਥੇ ਨੱਬੇ ਪਰਸੈਂਟ ਫ੍ਰੈਂਚ ਯੂਜ਼ ਹੁੰਦੀ ਆ। ਤਾਂ ਹੀ ਇਹ Montreal ਜਿਹੜਾ ਮਤਲਬ ਕਹਿੰਦੇ ਨੇ ਨਾ ਵੀ ਅਗਰ Montreal ਪੀ ਆਰ ਲੈਣੀ ਆ ਤਾਂ ਫ੍ਰੈਂਚ ਕੰਪਲਸਰੀ ਆ। ਮਤਲਬ ਇੱਥੇ ਰੋਡਸ ਤੇ ਵੀ, ਸਟਰੀਟਸ ਤੇ ਵੀ, ਆਪਣਾ ਸਾਰੇ ਕਿਤੇ ਪੂਰੇ ਮਤਲਬ Montreal ਦੇ ਵਿੱਚ ਨੱਬੇ ਪਰਸੈਂਟ ਫ੍ਰੈਂਚ ਆ ਤੇ ਦਸ ਪਰਸੈਂਟ ਇੰਗਲਿਸ਼ ਆ। ਮਤਲਬ ਸਾਈਨਸ ਬੋਰਡ ਦੇ ਇਹ ਨਹੀਂ ਹੈਗਾ ਵੀ ਤੁਸੀਂ ਹਨਾ ਵੀ ਫ੍ਰੈਂਚ ਵੀ ਲਿਖੀ ਆ, ਇੰਗਲਿਸ਼ ਵੀ ਲਿਖੀ ਆ। ਸਾਈਨਸ ਬੋਰਡ ਜੋ ਜੋ ਵੀ ਨੇ ਸਾਰੇ ਇਕੱਲੀ ਫ੍ਰੈਂਚ ਹੀ ਲਿਖੀ ਆ। ਦਸ ਕੁ ਪਰਸੈਂਟ ਜਗ੍ਹਾ ਨੇ ਜਿੱਥੇ ਆਪਣਾ ਨਾਲ ਫ੍ਰੈਂਚ ਲਿਖੀ ਹੁੰਦੀ ਹੈ ਜਾਂ ਇਕੱਲੀ ਫ੍ਰੈਂਚ, ਸੌਰੀ ਇੰਗਲਿਸ਼ ਲਿਖੀ ਹੁੰਦੀ ਆ। ਤੇ ਮਤਲਬ ਵੈਸੇ ਰਹਿਣ ਨੂੰ ਸ਼ਹਿਰ ਵਧੀਆ ਬਹੁਤ ਜ਼ਿਆਦਾ, ਮਤਲਬ ਓਪਰਚੁਨਿਟੀਜ਼ ਵੀ ਆਪਣਾ ਕੰਮ ਦੀਆਂ ਥੋੜ੍ਹੀ ਜਿਹੀਆਂ ਮਤਲਬ ਲੱਗਦਾ ਵੀ ਬਰੈਂਪਟਨ ਨਾਲੋਂ ਜ਼ਿਆਦਾ ਨੇ, ਪੇ ਰੇਟ ਵੀ ਉਧਰ ਨਾਲੋਂ ਜ਼ਿਆਦਾ। ਤੇ ਅਠਾਰਾਂ ਉੱਨੀ ਡਾਲਰ ਮਤਲਬ ਵੀ ਬੇਸਿਕ ਪੇ ਰੇਟ ਇੱਥੇ ਮਿਲ ਹੀ ਜਾਂਦਾ ਘੰਟੇ ਦਾ। ਪਰ ਆਪਣੇ ਉਧਰ ਤਾਂ ਦਸ ਦਸ ਤੇ ਵੀ ਲੋਕ ਬਾਰਾਂ ਬਾਰਾਂ ਤੇ ਵੀ ਕੈਸ਼ ਤੇ ਕੰਮ ਕਰਾਈ ਜਾਂਦੇ ਨੇ।
ਮੀਂਹ ਪੈਣ ਲੱਗ ਗਿਆ ਜੀ ਇੱਥੇ, ਤੇ ਇੱਥੇ ਖੜੇ ਸੀਗੇ ਚਰਚ ਦੇ ਅੱਗੇ ਆ ਕੇ ਫਰੰਟ ਦੇ। ਇਹ ਵਿਊ ਆ ਜੀ ਇੱਥੋਂ। ਬਾਕੀ ਦੇਖਦੇ ਹਾਂ ਜੀ ਹੁਣ ਅੰਦਰ ਵੀ ਜਾ ਰਹੇ ਨੇ ਲੋਕ, ਅੰਦਰ ਜਾ ਕੇ ਦੇਖਦੇ ਹਾਂ ਅੰਦਰ ਕੀ ਵਿਊ ਆ। ਇਹ ਅੰਦਰੋਂ ਵਿਊ ਆ ਜੀ। ਚਰਚ ਆ ਇਹ ਵੈਸੇ, ਬਟ ਇੱਥੇ ਉਹ ਮਤਲਬ ਵੀ ਜਿਵੇਂ ਆਪਣੇ ਚਰਚਾਂ ਦੇ ਵਿੱਚ ਬੁੱਤ ਜਿਹਾ ਲਾਇਆ ਹੁੰਦਾ, ਉਹ ਕੀ ਹੁੰਦਾ, ਉਹ ਜੀਸਸ ਦਾ ਹੁੰਦਾ ਉਹ ਜਾਂ ਉਹ ਨਹੀਂ ਹੈਗਾ ਜੀ ਇੱਥੇ।
ਹੂੰ।
ਰਿਸਪੈਕਟਡ ਨੇ ਉਹ, ਮਤਲਬ ਵੀ ਚਲੋ ਹਨਾ ਮੇਰਾ ਧਰਮ ਨਹੀਂ ਹੈਗਾ, ਬਟ ਰਿਸਪੈਕਟਡ ਨੇ ਉਹ ਵੀ ਆਪਣਾ ਉਹ ਹਨਾ। ਤੇ ਬਾਕੀ ਆਪਣਾ ਇੱਥੇ ਉਹ ਚੀਜ਼ ਹੈ ਨਹੀਂ, ਲੋਕ ਬੈਠੇ ਨੇ ਇੱਥੇ ਤੇ ਆਏ ਆ ਆਪਾਂ, ਵਧੀਆ ਲੱਗਿਆ। ਚਲੋ ਚੱਲੀਏ ਹੁਣ ਬਾਹਰ ਨੂੰ। ਇਹ ਘੁੰਮ ਰਹੇ ਹਾਂ ਜੀ ਆਪਾਂ Montreal ਦੀਆਂ ਸਟਰੀਟਸ ਤੇ। ਡਾਊਨਟਾਊਨ ਆ ਜੀ ਇਹ Montreal ਦਾ, ਮਤਲਬ ਪ੍ਰੋਪਰ ਡਾਊਨਟਾਊਨ ਨਹੀਂ, ਡਾਊਨਟਾਊਨ ਦਾ ਏਰੀਆ ਕਹਿ ਸਕਦੇ ਆ। ਪ੍ਰੋਪਰ ਡਾਊਨਟਾਊਨ ਉੱਧਰ ਆ ਜਿੱਥੇ ਪ੍ਰੋਪਰ ਬਿਲਡਿੰਗਸ ਨੇ, ਉੱਥੇ ਦੇਖਦੇ ਹਾਂ ਸ਼ਾਮ ਨੂੰ ਜਾਵਾਂਗੇ। ਤੇ ਇੱਥੇ ਇੱਕ ਸ਼ਾਇਦ ਚਰਚ ਆ, ਮਤਲਬ ਪਤਾ ਨਹੀਂ ਕਿਉਂ ਸਾਨੂੰ ਜੋ ਵੀ ਵੱਡੀ ਜਿਹੀ ਬਿਲਡਿੰਗ ਦਿਖਦੀ ਆ ਅਸੀਂ ਉਹਨੂੰ ਚਰਚ ਕਹਿ ਦਿੰਦੇ ਆ, ਕਿਉਂਕਿ ਸਾਨੂੰ ਦੇਖਣ 'ਚ ਐਂ ਲੱਗਦਾ ਵੀ ਜਿਹਦੇ ਉੱਪਰ ਇਹ ਟੋਚੀ ਜਿਹੀ ਬਣੀ ਆ ਵੀ ਉਹ ਚਰਚ ਹੀ ਆ, ਤਾਂ ਅਸੀਂ ਉਹਨੂੰ ਚਰਚ ਕਹੀ ਜਾਂਦੇ ਆ। ਹੋ ਸਕਦਾ ਅਸੀਂ ਗਲਤ ਹੋਈਏ। ਮਤਲਬ ਵੀ ਵਧੀਆ ਡਾਊਨਟਾਊਨ Montreal ਦਾ, ਆਓ ਘੁੰਮੋ, ਜੇ ਕਦੇ ਆਏ ਤਾਂ Montreal ਜ਼ਰੂਰ ਗਏ। ਅੱਜ ਹੈਗਾ ਜੀ ਆਪਣਾ ਤੀਜਾ ਦਿਨ ਤੇ ਸ਼ਾਮ ਦੇ ਵੱਜ ਚੁੱਕੇ ਨੇ ਜੀ ਆਪਣਾ ਤਿੰਨ, ਸਾਢੇ ਤਿੰਨ, ਤੇ ਮਤਲਬ ਤਰੀਕ ਹੈਗੀ ਹੈ ਜੀ ਅੱਜ ਪੱਚੀ। Montreal ਆਏ ਸੀਗੇ ਆਪਾਂ ਪਰਸੋਂ ਦੇ ਤੇ ਦੋ ਦਿਨ ਆਪਾਂ ਇੱਥੇ ਘੁੰਮੇ। ਅੱਜ ਵੈਸੇ ਪਹਿਲਾਂ ਪਲਾਨ ਸੀਗਾ ਘੁੰਮਣ ਜਾਣ ਦਾ, ਬਟ ਬੀਚ ਤੇ ਸੋਚਿਆ ਸੀਗਾ, ਇੱਥੇ ਓਕਾ ਬੀਚ ਪੈਂਦੀ ਹੈ ਇੱਕ ਇੱਥੋਂ ਪੰਜਾਹ ਕੁ ਮਿੰਟ ਦੀ ਡਰਾਈਵ ਤੇ Montreal ਦੇ ਵਿੱਚ। ਤੇ ਪਹਿਲਾਂ ਮਤਲਬ ਵੀ ਉੱਥੇ ਜਾਣ ਦੀ ਸਲਾਹ ਸੀਗੀ, ਬਟ ਵੈਦਰ ਨੇ ਸਾਥ ਨਹੀਂ ਦਿੱਤਾ। ਵੈਦਰ ਥੋੜ੍ਹਾ ਜਿਹਾ ਅੱਜ ਖਰਾਬ ਹੋ ਗਿਆ ਸੀਗਾ, ਪਿੱਛੇ ਤੁਸੀਂ ਦੇਖ ਸਕਦੇ ਹੋ ਬੱਦਲ ਹਨਾ, ਤੇ ਕਣੀਆਂ ਜਿਹੀ ਵੀ ਪਈ ਗਈਆਂ, ਤੇ ਤੁਹਾਨੂੰ ਪਤਾ ਐਵੇਂ ਦੇ ਵੈਦਰ ਦੇ ਵਿੱਚ ਜਾ ਕੇ ਬੀਚ ਤੇ ਤਾਂ ਕੋਈ ਮਜ਼ਾ ਨਹੀਂ ਆਉਣਾ ਸੀਗਾ। ਸੋ ਪਲਾਨ ਚੇਂਜ ਹੋ ਗਿਆ, ਮਤਲਬ ਵੀ ਆਪਣਾ ਘਰੇ ਰੈਸਟ ਕੀਤਾ। ਰੈਸਟ ਕਰਕੇ ਹੁਣ ਆਪਾਂ ਮੈਂ ਨਿਕਲਣ ਲੱਗਿਆ Montreal ਲਈ। ਲਵ ਨੂੰ ਡਰੋਪ ਕਰਨਾ ਸੀਗਾ ਤੇ ਨਾਲ ਆਪਣਾ ਕੰਮ ਵੀ ਸੀਗਾ, ਉਹ ਕੰਮ ਵੀ ਆਪਾਂ ਕਰ ਲਿਆ ਤੇ ਹੁਣ ਡਰੋਪ ਕਰਕੇ ਹੁਣ ਆਪਾਂ ਇੱਥੋਂ ਨਿਕਲਣ ਲੱਗੇ ਹਾਂ Montreal। ਤੇ ਦੋ ਤਿੰਨ ਜਣਿਆਂ ਨੇ ਮੇਰੇ ਨਾਲ ਜਾਣਾ। ਪਹਿਲਾਂ Montreal ਜਾਵਾਂਗੇ, Montreal ਤੋਂ ਉਹਨਾਂ ਨੂੰ ਪਿਕ ਕਰਕੇ ਫਿਰ ਆਪਾਂ ਜਾਵਾਂਗੇ ਬਰੈਂਪਟਨ, ਮਿਸੀਸਾਗਾ। ਤੇ ਤਕਰੀਬਨ ਮਤਲਬ ਵੀ ਇਸ ਟਾਈਮ ਟਾਈਮ ਹੋ ਗਿਆ ਸਵਾ ਤਿੰਨ ਦਾ। ਮੈਨੂੰ ਲੱਗਦਾ ਵੀ ਰਸਤੇ ਦੇ ਵਿੱਚ ਇੱਕ ਦੋ ਜਗ੍ਹਾ ਤੇ ਬ੍ਰੇਕ ਲਾ ਕੇ ਆਪਾਂ ਨੂੰ ਸ਼ਾਮ ਹੋ ਜਾਣੀ ਆ, ਗਿਆਰਾਂ ਬਾਰਾਂ, ਇੱਕ ਇੱਕ ਵੀ ਵੱਜ ਸਕਦਾ, ਹੋ ਸਕਦਾ ਘਰੇ ਪਹੁੰਚਦਿਆਂ ਨੂੰ। ਤੇ ਮਿਲਦੇ ਹਾਂ ਜੀ ਹੁਣ ਅੱਗੇ ਸਫ਼ਰ ਦੇ ਵਿੱਚ ਤੇ ਦਿਖਾਵਾਂਗੇ ਥੋੜ੍ਹਾ ਬਹੁਤਾ ਸਫ਼ਰ, ਤੇ ਉਸ ਤੋਂ ਬਾਅਦ ਆਪਣਾ ਐਂਡਿੰਗ ਕਰ ਦਾਂਗੇ। ਐਂਡ ਕਰਕੇ ਫਿਰ ਮੈਂ ਤੁਹਾਨੂੰ ਬਲੌਗ ਤੁਹਾਨੂੰ YouTube ਤੇ ਮਿਲ ਜਾਏਗਾ ਜਲਦੀ ਥੋੜ੍ਹੇ ਬਹੁਤੇ ਦਿਨਾਂ ਦੇ ਵਿੱਚ। ਇਹ ਫਰਕ ਹੈ ਜੀ ਦੇਖੋ ਇੱਥੋਂ ਕੈਨੇਡਾ ਤੇ ਇੰਡੀਆ ਦਾ। ਇੱਥੇ ਰੋਡ ਤੇ ਜਾ ਰਹੇ ਹਾਂ ਜੀ, ਆਪਾਂ ਨੂੰ ਪਤਾ ਵੀ ਅੱਗੇ ਕੋਈ ਨਹੀਂ ਆਏਗਾ ਬਿਨਾਂ ਇੰਡੀਕੇਟਰ ਦਿੱਤਿਆਂ।
ਕੋਈ ਮਤਲਬ ਵੀ ਇੱਥੇ ਇੱਕ ਸੌ ਵੀਹ ਤੀਹ ਦੀ ਸਪੀਡ 'ਤੇ ਜਾ ਰਹੀ ਹੈ ਜੇ ਆਪਾਂ, ਤਾਂ ਆਪਾਂ ਨੂੰ ਡਰ ਨਹੀਂ ਹੈਗਾ ਵੀ ਅੱਗੇ ਕੋਈ ਕੱਟ ਮਾਰ ਦੂ ਜਾਂ ਕੁਛ। ਅਗਲਾ ਦੂਰ ਤੋਂ ਇੰਡੀਕੇਟਰ ਦਿੰਦਾ, ਫਿਰ ਕੱਟ ਮਾਰਦਾ। ਅਤੇ ਹਾਈਵੇ ਵੀ ਦੇਖੋ ਕਿੱਡੇ ਜ਼ਬਰਦਸਤ ਨੇ, ਸਾਰੇ ਇੱਕੋ ਲਾਈਨ ਦੇ ਵਿੱਚ ਜਾਈ ਜਾਂਦੇ ਨੇ, ਇੱਕੋ ਸਪੀਡ 'ਤੇ ਜਾਈ ਜਾਂਦੇ ਨੇ। ਅਤੇ ਮਤਲਬ ਵੀ ਇਹੀ ਚੀਜ਼ ਕਰਕੇ ਆਪਣਾ ਮੈਂ ਕਹਿ ਸਕਦਾ ਵੀ ਮੈਂ ਕੈਨੇਡਾ ਆਇਆ ਅਤੇ ਕੈਨੇਡਾ ਇਹੀ ਚੀਜ਼ ਕਰਕੇ ਵਧੀਆ। ਬਾਕੀ ਹਰੇਕ ਦਾ ਆਪਣਾ ਆਪਣਾ ਪੁਆਇੰਟ ਆਫ ਵਿਊ ਹੁੰਦਾ, ਕਿਸੇ ਨੂੰ ਇੰਡੀਆ ਵਧੀਆ ਲੱਗਦਾ, ਬਟ ਮੈਂ ਕਹਿ ਦਿੰਦਾ ਵੀ ਮੈਨੂੰ ਨਹੀਂ ਜਮਾਂ ਵੀ ਵਧੀਆ ਲੱਗਦਾ ਇੰਡੀਆ। ਮੈਂ ਜ਼ੀਰੋ ਨੰਬਰ ਦੇਵਾਂਗਾ ਇੰਡੀਆ ਨੂੰ। ਅਤੇ ਇੱਧਰਲੀਆਂ ਗੌਰਮੈਂਟਸ ਨੂੰ ਬੰਦੇ ਦੀ ਕਦਰ ਆ, ਉੱਧਰ ਬੰਦੇ ਦੀ ਕਦਰ ਜ਼ੀਰੋ ਆ। ਕਿਉਂਕਿ ਮੇਰਾ ਦੋ ਮਹੀਨੇ ਦਾ ਪਰਸਨਲ ਐਕਸਪੀਰੀਅੰਸ ਆ ਇਹ, ਕਿ ਮੈਨੂੰ ਪਤਾ ਵੀ ਮੇਰੀ ਸਰਕਾਰ ਨੇ ਕਿੰਨੀ ਇੱਥੇ ਹੈਲਪ ਕੀਤੀ ਆ ਅਤੇ ਕਿੰਨੀ ਨਹੀਂ। ਮਤਲਬ ਅਗਰ ਇੱਥੇ ਗੌਰਮੈਂਟ ਵਧੀਆ ਨਾ ਹੁੰਦੀ ਤਾਂ ਸ਼ਾਇਦ ਮਤਲਬ ਵੀ ਮੈਂ ਜ਼ਿਆਦਾ ਟਾਈਮ ਸਰਵਾਈਵ ਨਾ ਕਰ ਪਾਉਂਦਾ ਕੈਨੇਡਾ ਦੇ ਵਿੱਚ। ਬਟ ਤੁਸੀਂ ਦੇਖੋ, ਬਾਕੀ ਵਿਊ ਇੰਜੋਏ ਕਰੋ। ਇਹ ਜਾ ਰਹੇ ਹਾਂ ਜੀ ਆਪਾਂ Montreal, ਅਤੇ ਹੁਣ ਰਸਤੇ 'ਚ ਇੱਕ ਰੂਟ ਔਨ ਰੂਟ ਬਣੇ ਹੁੰਦੇ ਨੇ ਜੀ ਇੱਥੇ। ਉਹ ਔਨ ਰੂਟ 'ਤੇ ਆਪਾਂ ਰਸਤੇ 'ਚ ਇੱਕ ਬ੍ਰੇਕ ਲਵਾਂਗੇ, ਉੱਥੋਂ ਖਾ ਪੀ ਕੇ ਕੁਛ ਅਤੇ ਹਲਕਾ ਫੁਲਕਾ ਚਾਹ ਕੌਫੀ ਪੀ ਕੇ। ਉੱਥੇ ਜਿਵੇਂ ਸਾਰੇ ਮਤਲਬ ਟਿਮ ਵਗੈਰਾ ਇਹ ਚੀਜ਼ਾਂ ਬਣੀਆਂ ਹੁੰਦੀਆਂ ਨੇ, ਵਾਸ਼ਰੂਮ ਵਗੈਰਾ, ਅਤੇ ਆਪਾਂ ਉੱਥੇ ਹੀ ਰੁਕ ਸਕਦੇ ਹਾਂ। ਐਵੇਂ ਰਸਤੇ 'ਚ ਆਪਾਂ ਜਿਵੇਂ ਆਪਣੇ ਇੰਡੀਆ 'ਚ ਵੀ ਆਪਾਂ ਰੁਕ ਨਹੀਂ ਸਕਦੇ ਵਿਦਆਊਟ ਐਮਰਜੈਂਸੀ। ਮਤਲਬ ਇਹ ਨਹੀਂ ਹੈਗਾ ਵੀ ਆਪਾਂ ਸਾਈਡ 'ਤੇ ਲਾ ਲਿਆ ਅਤੇ ਵਾਸ਼ਰੂਮ ਜਾ ਆਏ, ਬਾਥਰੂਮ ਕਰਤਾ ਇੱਥੇ ਹੀ ਖੜ੍ਹ ਕੇ। ਇਹ ਚੀਜ਼ਾਂ ਕਰਕੇ ਮੈਂ ਤੁਹਾਨੂੰ ਦੱਸ ਕੇ ਹਟਿਆ ਆਲਰੇਡੀ ਵੀ ਕੈਨੇਡਾ ਇਹ ਚੀਜ਼ਾਂ ਨੂੰ ਬੈਸਟ ਆ। ਕੈਨੇਡਾ ਵੀ, ਹੋਰ ਕੰਟਰੀਜ਼ ਵੀ, ਇਕੱਲਾ ਕੈਨੇਡਾ ਨਹੀਂ, ਬਟ ਇੰਡੀਆ ਨਾਲੋਂ ਹਜ਼ਾਰ ਗੁਣਾ ਬੈਟਰ ਕਹਿ ਸਕਦਾ ਮੈਂ। ਇਹ ਦੇਖੋ, ਜਿਵੇਂ ਇੱਥੇ ਹਾਈਵੇ 'ਤੇ ਨਾ ਕੰਸਟਰਕਸ਼ਨ ਚੱਲ ਰਹੀ ਆ, ਅਤੇ ਇਹਦੇ ਸਾਈਨ ਬੋਰਡ ਨਾ ਪਿੱਛੇ ਅੱਠ ਨੌ ਕਿਲੋਮੀਟਰ ਤੋਂ ਹੀ ਲਿਖਣੇ ਸਟਾਰਟ ਕਰਤੇ ਸੀ ਇਹਨਾਂ ਨੇ ਕਿ ਅੱਗੋਂ ਇੱਕ ਲੈਫਟ ਲੇਨ ਬੰਦ ਹੋ ਜਾਏਗੀ ਕੰਸਟਰਕਸ਼ਨ ਕਰਕੇ। ਅਤੇ ਪ੍ਰੋਪਰ ਮਤਲਬ ਇੱਥੇ ਸਾਈਨ ਬੋਰਡ ਨੇ ਪ੍ਰੋਪਰ ਤਰੀਕੇ ਨਾਲ ਕੰਸਟਰਕਸ਼ਨ ਕਰਕੇ, ਜਦੋਂ ਇੱਥੇ ਹੋ ਜਾਂਦੀ ਹੈ ਕੰਪਲੀਟ, ਉਦੋਂ ਫਿਰ ਖੋਲ੍ਹਦੇ ਨੇ, ਰੋਡ ਬਣ ਰਿਹਾ ਮਤਲਬ। ਅਤੇ ਅੱਠ ਕਿਲੋਮੀਟਰ ਪਿੱਛੇ ਹੀ ਬੋਰਡ ਲਿਖਿਆ ਹੋਇਆ ਸੀਗਾ ਵੀ ਲੈਫਟ ਲੇਨ ਬੰਦ ਹੋ ਜਾਏਗੀ। ਅਤੇ ਇੱਥੇ ਇੱਕ ਹੋਰ ਵੀ ਰੂਲ ਆ ਕਿ ਅਗਰ ਆਪਾਂ ਕੰਸਟਰਕਸ਼ਨ ਜ਼ੋਨ ਦੇ ਵਿੱਚ ਓਵਰ ਸਪੀਡ ਚਲਾਉਂਦੇ ਹਾਂ, ਜੋ ਸਪੀਡ ਦੀ ਲਿਮਿਟ ਆ, ਤਾਂ ਫਾਈਨ ਡਬਲ ਹੁੰਦਾ। ਇਹ ਹੁਣ ਕੰਸਟਰਕਸ਼ਨ ਜ਼ੋਨ ਟੱਪ ਗਏ ਆਪਾਂ ਅਤੇ ਹੁਣ ਨੋਰਮਲ ਆ ਗਿਆ, ਇਹ ਦੋਨੋਂ ਲੇਨਸ ਚਾਲੂ ਹੋ ਗਈਆਂ। ਇਹ ਹੁੰਦਾ ਜੀ ਐਵੇਂ ਔਨ ਰੂਟ, ਅਤੇ ਉਹ ਹਾਈਵੇ ਹੈ ਜੀ, ਹਾਈਵੇ ਦੇ ਨਾਲ ਇੱਧਰ ਬਣਿਆ ਹੁੰਦਾ, ਜਿਹਨੇ ਵੀ ਕਿਸੇ ਨੇ ਬ੍ਰੇਕ ਲੈਣਾ, ਇਹੀ ਬਣੇ ਹੁੰਦੇ ਨੇ, ਮਤਲਬ ਥੋੜ੍ਹੀ ਥੋੜ੍ਹੀ ਦੂਰ ਡਿਪੈਂਡ ਕਰਦਾ। ਜਿਵੇਂ ਇਹ ਮੈਂ ਹੁਣ ਮਤਲਬ ਵੀ ਬ੍ਰੇਕ ਲਿੱਤੀ ਹੈ ਇਹ ਤਕਰੀਬਨ ਢਾਈ ਸੌ ਕਿਲੋਮੀਟਰ ਤੋਂ ਬਾਅਦ। ਇਹ ਦੇਖੋ ਜੀ ਔਨ ਰੂਟ ਅੰਦਰ ਇੱਥੇ ਬੈਂਕ ਵਗੈਰਾ ਹੋ ਗਿਆ, ਅਤੇ ਬਾਕੀ ਉੱਧਰੋਂ ਸਟਾਰਬਕਸ ਹੋ ਗਿਆ ਅੰਦਰ, ਇੱਧਰ ਹੋਰ ਵੀ ਨੇ ਆਪਣਾ ਟੀਮ ਵਗੈਰਾ ਸਾਰਾ ਕੁਛ। ਅਤੇ ਵੈਸੇ ਮਤਲਬ ਇੱਥੇ ਖਾ ਪੀ ਕੇ ਕੌਫੀ ਵਗੈਰਾ, ਚਾਹ ਵਗੈਰਾ ਟਿਮ ਤੋਂ ਜਾਂ ਸਟਾਰਬਕਸ ਤੋਂ ਤੇ ਵਾਸ਼ਰੂਮ ਵਗੈਰਾ ਜਾ ਕੇ ਆਪਾਂ ਜਾ ਸਕਦੇ ਹਾਂ ਅੰਦਰ। ਤੇ ਹੁਣ ਆਪਾਂ ਰੁਕੇ ਹਾਂ ਜੀ ਇੱਥੇ। ਹੁਣ ਮੈਂ ਕੁਝ ਖਾਵਾਂਗਾ ਪੀਵਾਂਗਾ, ਖਾ ਪੀ ਕੇ ਤੇ ਫਰੈਸ਼ ਹੋ ਕੇ ਥੋੜਾ ਜਿਹਾ ਰਿਲੈਕਸ ਮਿਲ ਜਾਂਦਾ ਬੋਡੀ ਨੂੰ, ਫਿਰ ਆਪਾਂ ਚੱਲਦੇ ਹਾਂ ਜੀ ਅੱਗੇ ਨੂੰ।